ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। Punjab Government Pension Joint Front ਦੇ ਵੱਲੋਂ ਛੇਵੀਂ ਤਨਖਾਹ ਕਮਿਸ਼ਨ ਦੇ ਹਮੇਸ਼ਾ ਬਕਾਏ ਇੱਕ ਕਿਸ਼ਤ ਦੇ ਵਿੱਚ ਦੇਣ ਸੰਬੰਧੀ ਅਤੇ ਹੋਰ ਮੰਗਾਂ ਸੰਬੰਧੀ ਲੇਕਿਨ ਅਹਿਮ ਪੱਤਰ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਕਿ ਜਦੋਂ ਵੀ ਕਰਮਚਾਰੀ ਸਰਕਾਰੀ ਸੇਵਾ ਕਰਦਿਆਂ ਸਮਾਂ ਲੰਘ ਜਾਵੇ ਤਾਂ ਸਰਕਾਰ ਵੀ ਉਮਰ ਦਾ ਲਿਹਾਜ਼ ਨਾ ਕਰੇ, ਉਹਨਾਂ ਦੀਆਂ ਮੰਗਾਂ ਨੂੰ ਜਾਣਬੁੱਝ ਕੇ ਨਜ਼ਰ ਅੰਦਾਜ਼ ਕਰੇ, ਤਾਂ ਫਿਰ ਧਰਨੇ, ਮੁਜ਼ਾਹਰੇ, ਰੈਲੀਆਂ ਤੇ ਰੋਸ ਪ੍ਰਦਰਸ਼ਨ ਕਰਨਾ ਬਣਦਾ ਹੈ। ਇਸੇ ਤਰ੍ਹਾਂ ਦੇ ਹੱਕ ਦੀ ਵਰਤੋਂ ਕਰਦੇ ਹੋਏ Punjab Government Pension Joint Front ਦੇ ਆਗੂਆਂ ਨੇ ਕਨਵੀਨਰ ਡਾਕਟਰ ਐਨ ਕੇ ਕਲਸੀ ਦੇ ਦਸਤਖਤਾਂ ਵਾਲਾ ਇੱਕ ਪੱਤਰ, ਇੱਕ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ, ਮੁੱਖ ਸਕੱਤਰ ਪੰਜਾਬ ਦੇ ਪ੍ਰਮੁੱਖ ਸਕੱਤਰ ਵਿੱਤ ਵਿਭਾਗ ਪੰਜਾਬ ਨੂੰ ਲਿਖਿਆ ਹੈ। ਇਸ ਇੱਥੇ ਅਸੀਂ ਉਸ ਪੱਤਰ ਦੇ ਵਿੱਚ ਕੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਮੁੱਖ ਮੰਗਾਂ ਦੇ ਵਰਣਨ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸਰਕਾਰ ਦੁਆਰਾ ਛੇਵੀਂ ਤਨਖਾਹ ਕਮਿਸ਼ਨ ਦਾ ਬਕਾਇਆ ਅਦਾ ਕਰਨ ਦੇ ਲਈ ਪੈਨਸ਼ਨਰਸ ਨੂੰ ਅਲੱਗ-ਅਲੱਗ ਕੈਟਾਗਰੀਆਂ ਦੇ ਵਿੱਚ ਵੰਡਣ ਦੇ ਇਤਰਾਜ਼ ਉਠਾਉਂਦੇ ਹੋਏ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਸਿਵਲ ਅਪੀਲ ਸੋਲਾਂ ਸੰਬੰਧੀ ਦਿੱਤੇ ਗਏ ਇੱਕ ਫੈਸਲੇ ਦੇ ਵੱਲ ਸਰਕਾਰ ਦਾ ਧਿਆਨ ਦਿਵਾਇਆ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਠਾਰਾਂ ਦੋ ਦੋ ਹਜ਼ਾਰ ਪੱਚੀ ਦੇ ਨੋਟੀਫਿਕੇਸ਼ਨ ਪੈਨਸ਼ਨਰਸ ਨੂੰ ਤਿੰਨ ਕੈਟਾਗਰੀਆਂ ਦੇ ਵਿੱਚ ਵੰਡ ਦਿੱਤਾ ਗਿਆ ਹੈ, ਜੋ ਮਨਜ਼ੂਰ ਨਹੀਂ ਹੈ। ਦੂਜਾ, ਪਚੱਤਰ ਸਾਲ ਦੀ ਉਮਰ ਗਿਣਨ ਲਈ ਦੋ ਕਿਸ਼ਤਾਂ ਜੋ ਕਿ ਰੱਖੀਆਂ ਗਈਆਂ ਨੇ, ਇਹ ਦਰ ਇੱਕ ਚਾਰ ਦੋ ਹਜ਼ਾਰ ਪੱਚੀ ਤਹਿਤ ਕੀਤੀ ਜਾਣੀ ਚਾਹੀਦੀ ਸੀ। ਇੱਕ ਤੋਂ ਇਸ ਤੋਂ ਇਲਾਵਾ ਬਕਾਇਆ ਬਿਆਲੀ ਕਿਸ਼ਤਾਂ ਦੇ ਵਿੱਚ ਦੇਣਾ ਬਿਲਕੁਲ ਵੀ ਤਰਕ ਸੰਗਤ ਨਹੀਂ ਜਾਪਦਾ। ਇਹ ਤਾਂ ਸਰਕਾਰ ਦੇ ਵੱਲੋਂ ਪੈਨਸ਼ਨਰ ਨਾਲ ਬੇਇਨਸਾਫੀ ਹੋਵੇਗੀ, ਕਿਉਂਕਿ ਇੰਨੇ ਲੰਮੇ ਸਮੇਂ ਦੇ ਵਿੱਚ ਪਤਾ ਨਹੀਂ ਹੋਰ ਕਿੰਨੇ ਪੈਨਸ਼ਨਰ ਰੱਬ ਨੂੰ ਪਿਆਰੇ ਹੋ ਜਾਣਗੇ, ਜਦੋਂ ਕਿ ਪਹਿਲਾਂ ਹੀ ਨੌਂ ਸਾਲ ਦੇ ਸਮੇਂ ਦੇ ਵਿੱਚ ਬਕਾਏ ਦਾ ਇੰਤਜ਼ਾਰ ਕਰਦੇ ਕਰਦੇ ਲਗਭਗ ਚਾਲੀ ਹਜ਼ਾਰ ਪੈਨਸ਼ਨ ਸਵਰਗ ਸੁਧਾਰ ਚੁੱਕੇ ਹਨ। ਇਹ ਇੱਕ ਸਰਕਾਰ ਕੰਪਿਊਟੇਸ਼ਨ ਪੈਨਸ਼ਨਰਸ ਤੋਂ ਅਠਾਰਾਂ ਪੁਆਇੰਟ ਪਚੱਤਰ ਪਰਸੈਂਟ ਦਾ ਵਿਆਜ ਲੈ ਰਹੀ ਹੈ, ਤਾਂ ਪੈਨਸ਼ਨਰਸ ਨੂੰ ਵੀ ਉਹਨਾਂ ਦੇ ਬਕਾਏ ਤੇ ਅਠਾਰਾਂ ਪੁਆਇੰਟ ਪਚੱਤਰ ਪਰਸੈਂਟ ਦੀ ਦਰ ਦੇ ਨਾਲ ਵਿਆਜ ਦਵੇ। ਇੱਕ ਹੋਰ ਮੰਗ ਇਹ ਵੀ ਕੀਤੀ ਗਈ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਸਿਵਲ ਰਿਟ ਪਟੀਸ਼ਨ ਦੇ ਵਿੱਚ ਫੈਸਲਾ ਦਿੱਤਾ ਗਿਆ ਸੀ ਕਿ ਫਿਰ ਜਿਹੜੀ ਰੀਫਿਕਸ਼ਨ ਤੋਂ ਬਾਅਦ ਪੈਨਸ਼ਨ ਦਾ ਜਿਹੜਾ ਬਕਾਇਆ ਦੋ ਹਫ਼ਤਿਆਂ ਵਿੱਚ ਅਦਾ ਕੀਤਾ ਜਾਵੇ। ਇਸ ਹਿਸਾਬ ਦੇ ਨਾਲ ਸਰਕਾਰ ਦੇ ਵੱਲੋਂ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਜਾਰੀ ਕੀਤੇ ਗਏ ਪੱਤਰ ਤੋਂ ਬਾਅਦ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਬਕਾਇਆ ਦੋ ਹਫ਼ਤਿਆਂ ਵਿੱਚ ਜਾਰੀ ਕਰਨਾ ਬਣਦਾ ਸੀ, ਪਰੰਤੂ ਅਠਾਰਾਂ ਦੋ ਦੋ ਹਜ਼ਾਰ ਪੱਚੀ ਦੇ ਨੋਟੀਫਿਕੇਸ਼ਨ ਵਜ੍ਹਾ ਤੋਂ ਬਾਅਦ ਦੋ ਹਜ਼ਾਰ ਅਠਾਈ ਤੱਕ ਬਕਾਇਆ ਅਦਾ ਕਰਨ ਦੀ ਜਿਹੜੀ ਯੋਜਨਾ ਬਣਾਈ ਗਈ ਹੈ, ਜੋ ਕਿਸੇ ਤਰ੍ਹਾਂ ਠੀਕ ਨਹੀਂ ਹੈ। ਇਸ ਤੋਂ ਇਲਾਵਾ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਅਠਾਈ ਦੋ ਦੋ ਹਜ਼ਾਰ ਪੱਚੀ ਦਾ ਜਿਹੜਾ ਇੱਕ ਸੌ ਪੰਜ ਮਹੀਨਿਆਂ ਦੇ ਪੈਂਡਿੰਗ ਡੀਏ ਨੂੰ ਅਦਾ ਨਾ ਕਰਕੇ ਵੀ ਕਰਮਚਾਰੀਆਂ ਤੇ ਪੈਨਸ਼ਨਰਸ ਦੇ ਨਾਲ ਸਰਕਾਰ ਦੁਆਰਾ ਧੋਰ ਕੀਤਾ ਜਾ ਰਿਹਾ ਹੈ। ਇਸ ਦੇ ਲਈ ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰ ਵਿੱਚ ਕਾਫੀ ਬੇਚੈਨੀ, ਰੋਸ ਅਤੇ ਗੁੱਸਾ ਪਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਹੋਰ ਮੰਗਾਂ ਸੰਬੰਧੀ ਜੋ ਪੱਤਰ ਵਿੱਚ ਲਿਖਿਆ ਗਿਆ ਹੈ, ਤਾਂ ਉਹਨਾਂ ਨੇ ਜਾਣਨ ਦੇ ਲਈ ਸਕਰੀਨ ਦੇ ਉੱਪਰ ਤੁਸੀਂ ਪੱਤਰ ਨੂੰ ਫਲੈਸ਼ ਕਰਕੇ ਦਿੱਤਾ ਗਿਆ ਹੈ ਅਤੇ ਉਸ ਤੋਂ ਉਹਨਾਂ ਮੰਗਾਂ ਸੰਬੰਧੀ ਜਾਣਿਆ ਜਾ ਸਕਦਾ ਹੈ ਕਿ ਪੱਤਰ ਦੇ ਅੰਤ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਪੰਜਾਬ ਗਵਰਨਮੈਂਟ ਪੈਨਸ਼ਨ ਫੰਡ ਦੇ ਵੱਲੋਂ ਪ੍ਰਾਪਤ ਅਧਿਕਾਰੀਆਂ ਅਨੁਸਾਰ ਬੇਨਤੀ ਕੀਤੀ ਜਾਂਦੀ ਹੈ ਕਿ ਜ਼ਿੰਦਗੀ ਦੇ ਆਖਰੀ ਪੜਾਅ ਦੇ ਵਿੱਚ ਲੰਘ ਰਹੇ senior citizen, super senior citizen ਦੇ ਸਬਰ ਦਾ ਭੋਗ ਇਮਤਿਹਾਨ ਜਿਹੜਾ ਹੈ ਲਿਆ ਜਾ ਰਿਹਾ ਹੈ, ਜਿਵੇਂ ਤੇ ਸਾਢੇ ਪੰਜ ਸਾਲਾਂ ਦਾ ਜਿਹੜਾ ਬਕਾਇਆ ਇੱਕ ਹੀ ਜਿਹੜਾ ਕਿਸ਼ਤ ਦੇ ਵਿੱਚ ਅਦਾ ਕੀਤਾ ਜਾਵੇ। ਇਸ ਤੋਂ ਇਲਾਵਾ ਇੱਕ ਸੌ ਪੰਜ ਮਹੀਨਿਆਂ ਦੇ ਪੈਂਡਿੰਗ ਡੀਏ ਬਕਾਏ ਦੇ ਨਾਲ ਹੀ ਅਦਾ ਕਰਨ ਦਾ ਫੈਸਲਾ ਲਿਆ ਜਾਵੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੰਜਾਬ ਪੈਨਸ਼ਨਰਸ ਦੇ ਵੱਲੋਂ ਲਿਖੇ ਗਏ ਪੱਤਰਾਂ ਦਾ ਸਰਕਾਰ ਤੇ ਕਿੰਨਾ ਕੁ ਅਸਰ ਹੁੰਦਾ ਹੈ। ਤੇ ਇਹ ਇੱਕ ਸਵਾਲ ਇਹ ਵੀ ਹੈ ਕਿ ਸਰਕਾਰ ਅਠਾਰਾਂ ਦੋ ਦੋ ਹਜ਼ਾਰ ਪੱਚੀ ਦੇ ਨੋਟੀਫਿਕੇਸ਼ਨ ਦੇ ਉੱਤੇ ਨਜ਼ਰਸਾਨੀ ਕਰਕੇ ਬਕਾਇਆ ਇੱਕ ਹੀ ਕਿਸ਼ਤ ਵਿੱਚ ਅਦਾ ਕਰਨ ਦਾ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਕਦੋਂ ਕਰੂਗੀ ਅਤੇ ਇਸ ਸੰਬੰਧੀ ਯੂ ਟਰਨ ਕਦੋਂ ਦਵੇਗੀ? ਇਸ ਵੀਡੀਓ ਦੇ ਬਸ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।